ਤੇਈ ਅਪ੍ਰੈਲ ਉੱਨੀ ਸੌ ਇੱਕੀ ਈਸਵੀ ਨੂੰ ਬਾਲਸਰਾਏ ਦੀ ਕੋਠੀ ਨੂੰ ਜੋ ਸੜਕ ਜਾ ਰਹੀ ਸੀਗੀ, ਉਹ ਸੜਕ ਨੂੰ ਸਿੱਧਾ ਕਰਨ ਵਾਸਤੇ ਜਿਹੜੀ ਕੰਧ ਬਰਤਾਨੀਆ ਸਰਕਾਰ ਨੇ ਸ਼੍ਰੀ ਰਕਾਬਗੰਜ ਸਾਹਿਬ ਗੁਰਦੁਆਰੇ ਦੀ ਢਾਈ ਸੀ ਨਾ, ਉਹ ਅੱਜ ਦੇ ਦਿਨ ਪੂਰੀ ਹੋ ਗਈ ਸੀ, ਬਣਾ ਦਿੱਤੀ ਗਈ ਸੀ। ਕੀ ਸੀਗਾ ਸਾਰਾ ਮਸਲਾ, ਇਹ ਸਾਰਾ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਨੀ ਸੌ ਚੌਦਾਂ ਦੀ ਜਨਵਰੀ ਦੀ ਇਹ ਘਟਨਾ ਆ। ਰਕਾਬਗੰਜ ਸਾਹਿਬ ਗੁਰਦੁਆਰਾ ਦੀ ਕੰਧ ਨੂੰ ਢਾਹ ਦਿੱਤਾ ਗਿਆ ਬਰਤਾਨੀਆ ਸਰਕਾਰ ਵੱਲੋਂ। ਕਾਰਨ ਕੀ ਸੀਗਾ ਜੀ? ਕਿਉਂਕਿ ਨਾਲ ਹੀ ਬਾਲਸਰਾਏ ਦੀ ਕੋਠੀ ਸੀਗੀ, ਉਹਦੀ ਕੋਠੀ ਵੱਲ ਜਿਹੜੀ ਸੜਕ ਜਾਂਦੀ ਸੀਗੀ ਉਹਦੇ ਵਿੱਚ ਰਕਾਬਗੰਜ ਸਾਹਿਬ ਦੀ ਕੰਧ ਆਉਂਦੀ ਸੀ। ਸਰਕਾਰ ਨੇ ਆਪਣੀ ਮਰਜ਼ੀ ਕੀਤੀ ਕਿ ਸਾਨੂੰ ਕਿਹੜੇ ਕਿਸੇ ਨੇ ਪੁੱਛਣਾ ਹੈ। ਜਦੋਂ ਇਹ ਸੋਚ ਕੇ ਸਰਕਾਰ ਨੇ ਗੁਰਦੁਆਰਾ ਸਾਹਿਬ ਦੀ ਕੰਧ ਨੂੰ ਢਾਹ ਦਿੱਤਾ, ਇਸ ਗੱਲ ਦਾ ਵਿਰੋਧ ਕੀਤਾ ਆਗੂ ਲਾਇਨਪੁਰੀਆਂ ਨੇ, ਸਰਦਾਰ ਹਰਚੰਦ ਸਿੰਘ ਹੋਣਾਂ ਨੇ, ਸਰਦਾਰ ਸੁੰਦਰ ਸਿੰਘ ਹੋਣਾਂ ਨੇ, ਹੋਰ ਬਹੁਤ ਆਗੂਆਂ ਨੇ ਇਸ ਗੱਲ ਦਾ ਵਿਰੋਧ ਕੀਤਾ ਕਿ ਤੁਸੀਂ ਇੱਕ ਬਾਲਸਰਾਏ ਦੀ ਕੋਠੀ ਵੱਲ ਜਾ ਰਹੀ ਸੜਕ ਨੂੰ ਸਿੱਧਾ ਕਰਨ ਵਾਸਤੇ ਉਸ ਗੁਰਦੁਆਰੇ ਦੀ ਕੰਧ ਢਾਤੀ ਹੈ। ਉੱਨੀ ਸੌ ਚੌਦਾਂ ਦੇ ਵਿੱਚ ਇਹ ਸਾਰਾ ਕੁਝ ਹੋਇਆ ਤੇ ਸਾਡੇ ਆਗੂਆਂ ਨੇ ਇਕੱਠੇ ਹੋ ਕੇ ਡਿਪਟੀ ਕਮਿਸ਼ਨਰ ਦੇ ਕੋਲ ਸ਼ਿਕਾਇਤ ਕੀਤੀ। ਜਦੋਂ ਸ਼ਿਕਾਇਤ ਕੀਤੀ ਤੇ ਉਹਨਾਂ ਦਿਨਾਂ ਦੇ ਵਿੱਚ ਹੀ ਜੰਗ ਸ਼ੁਰੂ ਹੋ ਗਈ ਸੀ ਤੇ ਡਿਪਟੀ ਕਮਿਸ਼ਨਰ ਨੇ ਆਖਿਆ ਕਿ ਤੁਸੀਂ ਥੋੜ੍ਹਾ ਜਿਹਾ ਸਮਾਂ ਠਹਿਰੋ, ਆ ਜੰਗ ਜਿਹੜੀ ਸ਼ੁਰੂ ਹੋਈ ਹੈ ਇਹ ਬੰਦ ਹੋ ਲੈ, ਜਦੋਂ ਜੰਗ ਬੰਦ ਹੋ ਜਾਏਗੀ ਫਿਰ ਆਪਾਂ ਇਸ ਗੱਲ ਵੱਲ ਗੌਰ ਕਰਾਂਗੇ ਤੇ ਜੋ ਸਾਡੇ ਆਗੂ ਕਹਿਣਗੇ ਆਗੂਆਂ ਦੇ ਫੈਸਲੇ ਦੇ ਉੱਤੇ ਆਪਾਂ ਫੁੱਲ ਚਾੜ੍ਹ ਦਿਆਂਗੇ। ਜੰਗ ਕਰਕੇ ਜਿਹੜਾ ਇਹ ਮੋਰਚਾ ਲੱਗਣਾ ਸੀ ਇਹ ਬੰਦ ਹੋ ਗਿਆ। ਸਮਾਂ ਆਪਣੀ ਚਾਲ ਚੱਲਦਾ ਰਿਹਾ। ਉੱਨੀ ਸੌ ਚੌਦਾਂ ਤੋਂ ਗੱਲ ਰੁਕੀ ਹੋਈ ਗੱਲ ਉੱਨੀ ਸੌ ਵੀਹ ਤੱਕ ਆ ਗਈ।
ਉੱਨੀ ਸੌ ਵੀਹ ਦੇ ਵਿੱਚ ਕਵੀਸ਼ਰ ਸਰਦਾਰ ਸਰਦੂਲ ਸਿੰਘ ਉਹਨਾਂ ਨੇ ਨਾ ਇੱਕ ਅਖਬਾਰ ਦੇ ਵਿੱਚ, ਸਿੱਖ ਜਿਹੜੀ ਗੱਲ ਨੂੰ ਭੁੱਲ ਚੁੱਕੇ ਸੀਗੇ, ਇੱਕ ਅਖਬਾਰ ਦੇ ਵਿੱਚ ਸਾਰੀ ਗੱਲ ਨੂੰ ਦੁਬਾਰਾ ਤੇ ਛਪਾਇਆ ਕਿ ਭਾਈ ਤੁਸੀਂ ਭੁੱਲ ਤਾਂ ਨਹੀਂ ਗਏ ਗੁਰਦੁਆਰਾ ਰਕਾਬਗੰਜ ਸਾਹਿਬ ਦੀ ਕੰਧ? ਸਾਰਾ ਕੁਝ ਯਾਦ ਕਰਵਾਇਆ ਕਿ ਆਓ ਇੱਕ ਹੁਣ ਮੋਰਚਾ ਲਾਈਏ, ਹੁਣ ਜੰਗ ਖਤਮ ਹੋ ਚੁੱਕੀ ਹੈ। ਉਸ ਮੋਰਚੇ ਦੇ ਵਿੱਚ ਸ਼ਹੀਦੀ ਜਥਾ ਬਣਾ ਕੇ ਆਪਾਂ ਨੇ ਤੁਰਨਾ ਆ, ਆਪਣੇ ਆਪਣੇ ਨਾਮ ਲਿਖਵਾ ਦਿਓ। ਸੋ ਸਾਨੂੰ ਸ਼ਹੀਦੀ ਜਥੇ ਦੇ ਵਿੱਚ ਸ਼ਾਮਲ ਹੋਣ ਵਾਲੇ ਸ਼ਰੀਰਾਂ ਦੀ ਲੋੜ ਹੈ। ਖੇਡ ਇਹ ਬਣੀ ਜੀ, ਕਿਉਂਕਿ ਸਤਿਗੁਰ ਦੇ ਸਿੱਖਾਂ ਨੇ ਗੱਲ ਪੜ੍ਹੀ ਹੋਈ ਹੈ ਕਿ ਮੋਹਿ ਮਰਨੇ ਕਾ ਚਾਉ ਹੈ, ਮਰੋ ਤੋ ਹਰ ਕੇ ਦਵਾਰ। ਅੱਠ ਸੌ ਬੰਦਿਆਂ ਨੇ ਆਪਣਾ ਨਾਮ ਲਿਖਵਾ ਦਿੱਤਾ ਸ਼ਹੀਦੀ ਜਥੇ ਦੇ ਵਿੱਚ। ਹੁਣ ਜਦੋਂ ਅੱਠ ਸੌ ਬੰਦਾ ਸ਼ਹੀਦੀ ਜਥੇ ਵਿੱਚ ਸ਼ਾਮਲ ਹੋਇਆ, ਸਰਕਾਰ ਨੂੰ ਹੱਥਾਂ ਪੈਰਾਂ ਦੀ ਪੈ ਗਈ ਕਿ ਕੀ ਬਣ ਗਿਆ। ਫਿਰ ਉਸ ਵੇਲੇ ਕਿ ਗੱਲ ਜ਼ਿਆਦਾ ਨਾ ਵਧੇ ਤੇ ਮਹਾਰਾਜਾ ਰਿਪੂ ਦਮਨ ਸਿੰਘ ਨੂੰ ਵਿੱਚ ਪਾਇਆ ਗਿਆ, ਉਹ ਵਿੱਚ ਪਿਆ। ਉਹਨੇ ਬਰਤਾਨੀਆ ਸਰਕਾਰ ਨੂੰ ਕਿਹਾ ਕਿ ਤੁਸੀਂ ਗਲਤ ਕੀਤਾ ਆ, ਕੰਧ ਨਹੀਂ ਢਾਉਣੀ ਚਾਹੀਦੀ ਸੀ। ਫਿਰ ਰਿਪੂ ਦਮਨ ਸਿੰਘ ਨੇ ਆਪਣੇ ਖਰਚੇ ਤੇ ਆਪਣੇ ਖਰਚੇ ਤੇ ਰਿਪੂ ਦਮਨ ਸਿੰਘ ਹੋਣਾ ਨੇ ਅੱਜ ਦੇ ਦਿਨ ਰਕਾਬਗੰਜ ਸਾਹਿਬ ਦੀ ਢਾਈ ਹੋਈ ਕੰਧ ਨੂੰ ਦੁਬਾਰਾ ਉਸਾਰਿਆ ਸੀ। ਸੋ ਗੁਰੂ ਮਾਲਕ ਕਿਰਪਾ ਕਰੇ। ਸਾਡੇ ਇਤਿਹਾਸ ਦੇ ਛੋਟੇ-ਛੋਟੇ ਨੁਕਤੇ ਆ, ਸਾਨੂੰ ਇਹਨਾਂ ਬਾਰੇ ਸਮਝ ਆਉਣੀ ਚਾਹੀਦੀ ਹੈ ਕਿ ਇਹਨਾਂ ਇਤਿਹਾਸ ਦੇ ਨੁਕਤਿਆਂ ਦੇ ਵਿੱਚ ਸਾਨੂੰ ਕੀ ਸਿੱਖਿਆ ਮਿਲਦੀ ਹੈ। ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰਮਤ ਕਰੇ ਜੀ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।